ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਇਹ ਇਤਿਹਾਸ ਸਾਂਝਾ ਕੀਤਾ, ਆਪਾਂ ਸਾਰਿਆਂ ਨੇ ਹੀ ਤੁਸੀਂ ਸਰਵਣ ਕੀਤਾ ਕਿਵੇਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਅੱਖਾਂ ਦੇ ਸਾਹਮਣੇ ਬਾਬਾ ਅਜੀਤ ਸਿੰਘ ਜੀ ਲੜਦੇ ਹੋਏ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਹਨ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪੁੱਤ ਨੂੰ ਉੱਪਰੋਂ ਲੜਦਿਆਂ ਹੋਇਆਂ ਵੇਖਦੇ ਨੇ, ਨਾਲ ਤੀਰ ਚਲਾਉਂਦੇ ਨੇ, ਨਾਲ ਹੀ ਕਹਿੰਦੇ ਨੇ, ਬੇਟਾ ਚਾਰ ਕਦਮ ਹੋਰ ਅੱਗੇ। ਲੜਦਿਆਂ ਲੜਦਿਆਂ ਬਾਬਾ ਜੀ ਸ਼ਹਾਦਤ ਦਾ ਜਾਮ ਪੀਂਦੇ ਹਨ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਰੱਬ ਦਾ ਸ਼ੁਕਰੀਆ ਅਦਾ ਕਰਦੇ ਹੋਏ ਜੈਕਾਰਾ ਛੱਡਦੇ ਹਨ ਜੀ। ਥੱਲੇ ਆਉਂਦੇ ਹਨ, ਛੋਟਾ ਭਰਾ ਜਿਹੜਾ ਹੈ ਬਾਬਾ ਜੁਝਾਰ ਸਿੰਘ ਜੀ ਕਹਿੰਦੇ ਨੇ, ਮੈਂ ਵੀਰ ਤੋਂ ਬਿਨਾਂ ਨਹੀਂ ਰਹਿ ਸਕਦਾ। ਜੇ ਵੀਰ ਨੇ ਜੰਗ ਦੇ ਮੈਦਾਨ ਦੇ ਵਿੱਚ ਲੜ ਕੇ ਸ਼ਹਾਦਤ ਦਾ ਜਾਮ ਪੀਤਾ ਤੇ ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਦੁਸ਼ਮਣਾਂ ਦੇ ਨਾਲ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਵਾਂਗਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਛੋਟੇ ਲਾਲ ਨੂੰ ਤਿਆਰ ਕਰਕੇ ਭੇਜਦੇ ਹਨ, ਨਾਲ ਸਿੰਘ ਜਾਂਦੇ ਹਨ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉੱਥੇ ਬੜੇ ਪਿਆਰੇ ਬਚਨ ਕਹਿੰਦੇ ਨੇ, ਸਿੰਘੋ, ਅੱਜ ਵੱਡਿਆਂ ਭਾਗਾਂ ਵਾਲਾ ਦਿਨ ਹੈ। ਕਿਵੇਂ ਸਤਿਗੁਰੂ ਜੀ? ਪਹਿਲਾਂ ਮੈਨੂੰ ਸਾਰੇ ਸ਼ਹੀਦ ਪਿਤਾ ਦਾ ਪੁੱਤ ਕਹਿੰਦੇ ਸਨ, ਅੱਜ ਮੇਰੇ ਪੁੱਤ ਸ਼ਹਾਦਤ ਦਾ ਜਾਮ ਪੀਣਗੇ, ਅੱਜ ਤੋਂ ਬਾਅਦ ਮੈਂ ਸ਼ਹੀਦ ਪੁੱਤਾਂ ਦਾ ਪਿਓ ਬਣ ਜਾਵਾਂਗਾ। ਆਖੋ ਸਤਨਾਮ। ਬਾਬਾ ਜੁਝਾਰ ਸਿੰਘ ਜੀ ਜਾਂਦੇ ਨੇ ਜੈਕਾਰੇ ਗਜਾਉਂਦੇ ਹੋਏ, ਅਖੀਰ 'ਚ ਲੜਦਿਆਂ ਲੜਦਿਆਂ ਬਾਬਾ ਜੀ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਆਪਾਂ ਡਿਟੇਲ ਨਾਲ ਇਤਿਹਾਸ ਜਿਹੜਾ ਸੀ ਉਹ ਪਿਛਲੇ ਦਿਨੀ ਸਾਂਝਾ ਕੀਤਾ। ਡਿੱਗਦੇ ਨੇ, ਗੁਰੂ ਪਿਤਾ ਵੱਲ ਵੇਖਦੇ ਹਨ, ਕਹਿੰਦੇ ਨੇ, ਸਤਿਗੁਰੂ ਜੀ ਵੇਖੋ, ਮੈਂ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ। ਆ ਵੇਖੋ, ਤੁਹਾਡੇ ਪੁੱਤ ਦੇ ਸਾਰੇ ਦੇ ਸਾਰੇ ਜਿਹੜੇ ਵਾਰ ਨੇ ਸੀਨੇ ਤੇ ਨੇ, ਪਿੱਠ ਤੇ ਕੋਈ ਵੀ ਵਾਰ ਨਹੀਂ ਹੈ। ਪੁੱਤ ਸ਼ਹੀਦ ਹੁੰਦਾ ਹੈ ਛੋਟੇ ਵਾਲਾ, ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਮੁਕਤੀ ਤੇ ਖੜੇ ਹੋ ਕੇ ਜੈਕਾਰਾ ਛੱਡਦੇ ਹਨ। ਇਧਰ ਸੂਰਜ ਢਲਿਆ, ਸੰਧਿਆ ਹੋ ਗਈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਥੱਲੇ ਆਉਂਦੇ ਹਨ। ਜਿਹੜੇ ਸਿੰਘ ਹਨ ਉਹ ਆਪਸ 'ਚ ਗੱਲਾਂ ਕਰਦੇ ਨੇ ਸਾਹਿਬਜ਼ਾਦਿਆਂ ਦੀ ਬਹਾਦਰੀ ਦੀ, ਕਿਵੇਂ ਸਾਹਿਬਜ਼ਾਦੇ ਬਹਾਦਰੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਲੜੇ ਹਨ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਸਿੰਘੋ, ਇਹ ਆਪਸ 'ਚ ਗੱਲਾਂ ਕਰਨ ਦਾ ਵਕਤ ਨਹੀਂ, ਆਓ ਸਾਰੇ ਮਿਲ ਕੇ, ਸੰਧਿਆ ਹੋ ਗਈ, ਸਾਰੇ ਮਿਲ ਕੇ ਰਹਿਰਾਸ ਦਾ ਪਾਠ ਕਰਦੇ ਹਾਂ। ਆਖੋ ਸਤਨਾਮ।
ਆਓ ਸਾਰੇ ਮਿਲ ਕੇ ਨਿਯਮ ਨਿਭਾਈਏ। ਸਿੱਖਾ, ਇਹ ਗੁਰੂ ਦੇ ਜੀਵਨ ਵਿੱਚੋਂ ਤੂੰ ਸਿੱਖਿਆ ਲੈ। ਵੇਖ, ਗੁਰੂ ਦੇ ਪਿੱਛੇ 10 ਲੱਖ ਦੀ ਫੌਜ ਲੱਗੀ ਏ। ਸਰਸਾ ਦੇ ਕਿਨਾਰੇ ਪਹੁੰਚਦਾ ਏ, ਅੰਮ੍ਰਿਤ ਵੇਲਾ ਹੁੰਦਾ ਏ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲਾ ਨਿਭਾਉਂਦਿਆਂ ਹੋਇਆਂ, ਨਿਯਮ ਨਿਭਾਉਂਦਿਆਂ ਆਸਾ ਕੀ ਵਾਰ ਦਾ ਕੀਰਤਨ ਸਰਵਣ ਕਰਦੇ ਹਨ। ਭੋਗ ਪੈਂਦਾ ਹੈ ਆਸਾ ਕੀ ਵਾਰ ਦਾ। ਇੱਧਰ ਜਦੋਂ ਪੁੱਤ ਸ਼ਹੀਦ ਹੋ ਗਏ, ਸ਼ਾਮ ਵੇਲੇ ਸੰਧਿਆ ਦਾ ਟਾਈਮ ਹੋਇਆ ਨੇਮ ਨਿਭਾਉਣ ਦਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਪੁੱਤ ਸ਼ਹੀਦ ਹੋਣ ਤੋਂ ਬਾਅਦ ਵੀ ਚਮਕੌਰ ਦੀ ਗੜੀ ਦੇ ਵਿੱਚ ਬਹਿ ਕੇ ਰਹਿਰਾਸ ਦਾ ਪਾਠ ਕਰਦੇ ਹਨ, ਨਿਯਮ ਨਿਭਾਉਂਦੇ ਹਨ, ਨਿਯਮ ਨਿਭਾਉਂਦੇ ਹਨ। ਸਾਹਿਬ ਜੀ ਚੌਂਕੜਾ ਮਾਰ ਕੇ ਬੈਠਦੇ ਨੇ। ਜਿਹੜੇ ਸਿੰਘ ਬਚੇ ਹਨ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਆਦਿਕ, ਭਾਈ ਸੰਗਤ ਸਿੰਘ ਜੀ ਇਹ ਬੈਠੇ ਹਨ। ਸਾਰੇ ਮਿਲ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਰਹਿਰਾਸ ਦਾ ਪਾਠ ਸੁਣਾਉਂਦੇ ਨੇ। ਸਾਰੇ ਮਿਲ ਕੇ ਰਹਿਰਾਸ ਦੀ ਬਾਣੀ ਪੜ੍ਹਦੇ ਹਨ। ਸਿੱਖਾ, ਤੂੰ ਵੀ ਗੁਰੂ ਦੇ ਜੀਵਨ ਵਿੱਚੋਂ ਇਹ ਲੈ, ਜੇ ਤੇਰੇ ਜੀਵਨ 'ਚ ਖੁਸ਼ੀ ਹੈ ਤਾਂ ਵੀ ਤੇਰੇ ਜੀਵਨ 'ਚੋਂ ਨਿਯਮ ਨਾ ਜਾਵੇ। ਜੇ ਤੇਰੇ ਜੀਵਨ ਦੇ ਵਿੱਚ ਦੁੱਖ ਦੀਆਂ ਘੜੀਆਂ ਹੋ ਗਈ ਤਾਂ ਵੀ ਤੂੰ ਆਪਣੇ ਜੀਵਨ 'ਚ ਨਿਯਮ ਨਾ ਜਾਣ ਦੀਂ, ਤਾਂ ਵੀ ਨਿਯਮ ਨਿਭਾਈਂ। ਮੈਂ ਪਿਛਲੇ ਦੀਵਾਨੇ 'ਚ ਵੀ ਕਿਹਾ ਸ਼ਾਇਦ, ਜਦੋਂ ਬੰਦੇ ਦੇ ਘਰ ਦੇ ਵਿੱਚ ਖੁਸ਼ੀ ਆਉਂਦੀ ਏ ਤਾਂ ਵੀ ਬੰਦੇ ਦੀ ਸੁਰਤ ਡਿੱਗ ਜਾਂਦੀ ਏ। ਜੇ ਘਰ ਦੇ ਵਿੱਚ ਬੰਦੇ ਦੇ ਕੋਈ ਗਮ ਆ ਜਾਵੇ, ਕੋਈ ਦੁੱਖ, ਕੋਈ ਭਾਣਾ ਵਾਪਰ ਜਾਵੇ, ਤਾਂ ਵੀ ਬੰਦੇ ਦੀ ਸੁਰਤ ਡਿੱਗ ਜਾਂਦੀ ਏ। ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਵੇਖੋ ਕਰਕੇ ਵਿਖਾਇਆ, ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ, ਪਿਆਰੇ ਸਿੰਘ ਸ਼ਹੀਦ ਹੋਏ ਨੇ, ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਫਿਰ ਵੀ ਨਿਯਮ ਨਿਭਾਉਂਦੇ ਪਏ ਹਨ। ਸਾਨੂੰ ਵੀ ਸਾਹਿਬ ਜੀ ਇਹੀ ਉਪਦੇਸ਼ ਦਿੰਦੇ ਹਨ, ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਲੈਣਾ ਚਾਹੀਦਾ। ਤਾਂ ਹੀ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਜੇ ਸੁਖ ਦੇ ਤਾਂ ਤੁਝੈ ਅਰਾਧੀ। ਗੁਰੂ ਸਾਹਿਬਾਨਾਂ ਨੇ ਕੱਲਾ ਕਿਹਾ ਹੀ ਨਹੀਂ, ਕਥਿਆ ਹੀ ਨਹੀਂ, ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ 'ਚ ਉਸ ਨੂੰ ਕਰਕੇ ਵਿਖਾਇਆ। ਖੁਸ਼ੀ ਹੈ ਤਾਂ ਵੀ ਨਿਯਮ ਨਿਭਾਇਆ, ਪਰ ਜੇ ਪੁੱਤ ਸ਼ਹੀਦ ਹੋ ਗਏ ਤਾਂ ਵੀ ਨਿਯਮ ਨਹੀਂ ਟੁੱਟਣ ਦਿੱਤਾ। ਸਿੰਘਾਂ ਨੂੰ ਕਹਿੰਦੇ ਨੇ, ਆਓ ਮਿਲ ਕੇ ਸਾਰੇ ਨਿਯਮ ਨਿਭਾਉਂਦੇ ਆ, ਰਹਿਰਾਸ ਦਾ ਪਾਠ ਕਰਦੇ ਹਾਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਰਹਿਰਾਸ ਦਾ ਪਾਠ ਕਰਦੇ ਨੇ। ਰਹਿਰਾਸ ਦਾ ਪਾਠ ਇੱਥੇ ਸਾਰੇ ਮਿਲ ਕੇ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਿੰਘਾਂ ਨੂੰ, ਕਹਿੰਦੇ ਨੇ, ਸਵੇਰ ਹੋਏਗੀ, ਜੰਗ ਦੇ ਮੈਦਾਨ ਦੇ ਵਿੱਚ ਮੈਂ ਆਪ ਲੜਨ ਵਾਸਤੇ ਜਾਵਾਂਗਾ। ਸਵੇਰ ਨੂੰ ਜੰਗ ਦੇ ਮੈਦਾਨ 'ਚ ਮੈਂ ਲੜਨ ਵਾਸਤੇ ਜਾਵਾਂਗਾ। ਜਦੋਂ ਇਹ ਗੱਲ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਹੀ ਤੇ ਸਾਰੇ ਜਿਹੜੇ ਸਿੰਘ ਸਨ ਉਹ ਕਹਿਣ ਲੱਗੇ, ਨਹੀਂ ਸਤਿਗੁਰੂ ਜੀ, ਤੁਸੀਂ ਕੱਲ੍ਹ ਨੂੰ ਜੰਗ ਦੇ ਮੈਦਾਨ ਦੇ ਵਿੱਚ ਲੜਨ ਨਹੀਂ ਜਾਣਾ, ਤੁਸੀਂ ਗੜੀ ਛੱਡ ਕੇ ਇੱਥੋਂ ਚਲੇ ਜਾਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਨਾ ਕਰਤੀ, ਨਹੀਂ, ਮੈਂ ਗਲੀ ਛੱਡ ਕੇ ਨਹੀਂ ਜਾਣਾ, ਲੋਕਾਂ ਨੇ ਕੀ ਕਹਿਣਾ ਏ? ਗੁਰੂ ਗੋਬਿੰਦ ਸਿੰਘ ਲੋਕਾਂ ਦੇ ਪੁੱਤ ਮਰਵਾ ਕੇ ਆਪ ਗਲੀ ਛੱਡ ਕੇ ਚਲਿਆ ਗਿਆ, ਇੱਥੋਂ ਨਿਕਲ ਗਿਆ, ਮੈਂ ਗਲੀ ਛੱਡ ਕੇ ਨਹੀਂ ਜਾਣਾ। ਇਤਿਹਾਸ ਕਹਿੰਦਾ ਹੈ ਉਸ ਵੇਲੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਹਮਣੇ, ਕਿਉਂਕਿ ਪੰਜਾਂ ਵਿੱਚ ਗੁਰੂ ਆਪ ਵਰਤਦਾ ਹੈ, ਪੰਜ ਪ੍ਰਵਾਨ ਪੰਜ ਪ੍ਰਧਾਨ, ਖਾਲਸੇ ਨੂੰ ਕਿਹਾ ਖਾਲਸਾ ਮੇਰੋ ਰੂਪ ਹੈ ਖਾਸ, ਜਾਂ ਖਾਲਸਾ ਮੇਰਾ ਸਤਿਗੁਰ ਪੂਰਾ। ਸਾਹਿਬ ਜੀ ਨੇ ਇੱਥੋਂ ਤੱਕ ਬਚਨ ਕਹੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਫਿਰ ਪੰਜ ਆਉਂਦੇ ਹਨ, ਬੇਨਤੀ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਹੁਕਮ ਦਿੰਦੇ, ਸਤਿਗੁਰੂ ਜੀ ਇਹ ਹੁਕਮ ਹੈ ਬੇਨਤੀ ਰੂਪ ਵਿੱਚ ਤੁਹਾਡੇ ਚਰਨਾਂ 'ਚ, ਪੰਜਾਂ ਵਿੱਚ ਤੁਸੀਂ ਆਪ ਵਰਤਦੇ, ਤੁਸੀਂ ਮਾਣ ਦਿੱਤਾ ਏ, ਪੰਜੇ ਹੁਕਮ ਕਰਦੇ ਆ ਤੁਸੀਂ ਅੱਜ ਰਾਤ ਨੂੰ ਇਹ ਗਲੀ ਛੱਡ ਕੇ ਇੱਥੋਂ ਨਿਕਲ ਜਾਓਗੇ। ਦੇਖੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪੰਜਾਂ ਦੇ ਹੁਕਮ ਦੇ ਸਾਹਮਣੇ ਸੀਸ ਝੁਕਾ ਦਿੱਤਾ, ਮੰਨ ਗਏ ਸਾਹਿਬ ਜੀ। ਠੀਕ ਹੈ ਮੈਂ ਗਲੀ ਛੱਡ ਕੇ ਜਾਵਾਂਗਾ, ਪਰ ਨਾਲ ਹੀ ਬਾਬਾ ਜੀ ਨੇ ਬਚਨ ਕਿਹਾ ਮੈਂ ਚੁੱਪ ਚੁਪੀਤੇ ਨਹੀਂ ਜਾਣਾ, ਇੱਥੋਂ ਦੁਸ਼ਮਣ ਨੂੰ ਵੰਗਾਰ ਕੇ ਲਲਕਾਰ ਕੇ ਮੈਂ ਇੱਥੋਂ ਨਿਕਲਣਾ ਏ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਫਿਰ ਇੱਥੇ ਹੀ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਜਿਹੜੀ ਕਲਗੀ ਹੈ ਉਹ ਦਿੱਤੀ ਜਾਂਦੀ ਹੈ ਜਾਣ ਤੋਂ ਪਹਿਲਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੁਛ ਵੀ ਆਪਣੇ ਕੋਲ ਨਹੀਂ ਰੱਖਿਆ, ਸਭ ਕੁਛ ਵਾਰ ਦਿੱਤਾ। ਅੱਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਕਲਗੀ ਵਾਲਾ ਤਾਂ ਕਹਿੰਦੇ ਨੇ, ਕਲਗੀ ਲਾਉਂਦੇ ਸਨ, ਅੱਜ ਸਿਰ ਤੇ ਕਲਗੀ ਸੀ ਉਹ ਵੀ ਉਤਾਰ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਸੰਗਤ ਸਿੰਘ ਦੇ ਸਿਰ ਤੇ ਲਗਾ ਦਿੱਤੀ ਜੀ। ਆਪਣਾ ਜਿਹੜੀ ਪੁਸ਼ਾਕ ਬਾਬਾ ਜੀ ਨੇ ਉਹ ਦਿੱਤੀ ਹੈ, ਤੀਰ ਆਦਿਕ ਜਿਹੜੇ ਸਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਹ ਦਿੱਤੇ ਹਨ ਭਾਈ ਸੰਗਤ ਸਿੰਘ ਜੀ ਨੂੰ। ਇੱਥੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਤ ਨੂੰ ਤਾੜੀ ਵਜਾ ਕੇ ਜੈਕਾਰੇ ਗਜਾਉਂਦੇ ਹੋਏ ਸਿੰਘਾਂ ਨੂੰ ਕਿਹਾ, ਨਾਲ ਭਾਈ ਦਇਆ ਸਿੰਘ ਜੀ ਨੂੰ, ਧਰਮ ਸਿੰਘ ਜੀ ਨੂੰ, ਮਾਨ ਸਿੰਘ ਜੀ ਨੂੰ ਲੈਂਦੇ ਨੇ, ਨਾਲ ਕਹਿੰਦੇ ਨੇ ਆਪਾਂ ਇੱਥੋਂ ਨਿਕਲਾਂਗੇ, ਤਾਰੇ ਦੀ ਸੇਧ ਇਹ ਤਾਰਾ ਫਲਾਂ ਥਾਂ ਤੇ ਇੱਥੇ ਹੋਏਗਾ, ਉੱਥੇ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਜਦੋਂ ਤਾਰਾ ਇਹ ਇੱਥੇ ਆਏਗਾ। ਵੱਖ-ਵੱਖ ਹੋ ਕੇ ਨਿਕਲੇ ਤੇ ਜੈਕਾਰੇ ਗਜਾਉਂਦੇ ਨਿਕਲੇ। ਪ੍ਰਿੰਸੀਪਲ ਸਤਵੀਰ ਸਿੰਘ ਜੀ ਕਹਿੰਦੇ ਹਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜੈਕਾਰਾ ਗਜਾ ਕੇ ਕਿਹਾ, ਪੀਰੇ ਹਿੰਦ ਮੇਰਵਤ, ਪੀਰੇ ਹਿੰਦ ਮੇਰਵਤ, ਕਹਿਣ ਦਾ ਭਾਵ ਹਿੰਦ ਦਾ ਪੀਰ ਜਾ ਰਿਹਾ ਹੈ ਜੀ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਾੜੀ ਵਜਾ ਕੇ ਜੈਕਾਰੇ ਗਜਾਉਂਦੇ ਹੋਏ ਇਧਰੋਂ ਇਹ ਜੈਕਾਰਾ ਛੱਡਦੇ ਨੇ, ਭਾਈ ਮਾਨ ਸਿੰਘ ਜੀ ਛੱਡਦੇ ਨੇ, ਧਰਮ ਸਿੰਘ ਜੀ ਛੱਡਦੇ ਹਨ, ਇਧਰ ਭਾਈ ਦਇਆ ਸਿੰਘ ਜੀ ਜੈਕਾਰਾ ਛੱਡਦੇ ਹਨ। ਰਾਤ ਨੂੰ ਜਦੋਂ ਜੈਕਾਰੇ ਛੱਡੇ, ਦੁਸ਼ਮਣਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪਈ ਤੇ ਸਾਰੇ ਆਪੋ ਧਾਪੀ ਜੇ ਇੱਕ ਦੂਜੇ ਨੂੰ, ਰਾਤ ਨੂੰ ਹਨੇਰਾ ਤੇ ਸੀ, ਪਤਾ ਕੋਈ ਨਹੀਂ ਲੱਗਦਾ ਸੀ, ਇੱਕ ਦੂਜੇ ਨੂੰ ਹੀ ਉਹ ਕੱਟ ਵੱਢਣ ਲੱਗੇ। ਇੰਨੇ ਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੇ ਜਿਹੜੇ ਇਹ ਪਿਆਰੇ ਹਨ ਇਹ ਚਮਕੌਰ ਦੀ ਜੂਹ ਤੋਂ ਜਿਹੜੇ ਨੇ ਪਾਰ ਹੋ ਜਾਂਦੇ ਨੇ, ਨਿਕਲ ਜਾਂਦੇ ਹਨ ਜੀ। ਦੁਸ਼ਮਣ ਪਛਾਣ ਹੀ ਨਹੀਂ ਪਾਇਆ, ਆਪਸ 'ਚ ਹੀ ਲੜਦੇ ਰਹੇ। ਕਾਫੀ ਉਹਨਾਂ ਨੇ ਆਪਸ 'ਚ ਲੜਦਿਆਂ, ਇਤਿਹਾਸ ਕਹਿੰਦਾ ਹੈ ਕਿ ਉਹਨਾਂ ਨੇ ਆਪਣਾ ਨੁਕਸਾਨ ਵੀ ਕੀਤਾ ਹਨੇਰੇ ਦੇ ਵਿੱਚ। ਇੱਥੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚਦੇ ਆ। ਕੱਲ੍ਹ ਦੇ ਦੀਵਾਨ ਦੇ ਵਿੱਚ ਆਪਾਂ ਇਤਿਹਾਸ ਸਾਂਝਾ ਕੀਤਾ ਸੀ। 8 ਪੋਹ ਦੀ ਰਾਤ ਨੂੰ ਸਾਹਿਬ ਜੀ ਨਿਕਲਦੇ ਹਨ ਜੀ। 8 ਪੋਹ ਨੂੰ ਦਿਨੇ ਸਾਹਿਬ ਜੀ ਦੇ ਸਾਹਿਬਜ਼ਾਦੇ ਜਿਹੜੇ ਨੇ ਉਹ ਸ਼ਹਾਦਤ ਦਾ ਜਾਮ ਪੀਂਦੇ ਹਨ। ਰਾਤ ਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨਿਕਲਦੇ ਹਨ। ਭਾਈ ਸੰਗਤ ਸਿੰਘ ਜੀ ਨੂੰ ਕਿਹਾ ਜਾਂਦਾ ਹੈ, ਸਾਡੀ ਥਾਂ ਤੁਸੀਂ ਮੋਰਚਾ ਲਾਣਾ ਹੈ। ਜਿੰਨੇ ਵੀ ਅੰਦਰ ਗੜ੍ਹੀ ਦੇ ਵਿੱਚ ਸਿੱਖ ਬਚੇ ਨੇ, ਸਵੇਰ 9 ਪੋਹ ਹੁੰਦੀ ਹੈ ਜੀ। 9 ਪੋਹ ਨੂੰ ਦੁਸ਼ਮਣ ਜਿਹੜਾ ਹੈ ਵਜੀਦਾ ਵੀ ਕਹਿੰਦਾ ਹੈ, ਮੁੱਠੀ ਭਰ ਸਿੰਘ ਹੋਣੇ, ਇੰਨੇ ਜਰਨੈਲ, ਇੰਨੇ ਬੰਦੇ ਮਰਵਾ ਲਏ, ਕਿਉਂ ਨਾ ਹੁਣ ਗੜ੍ਹੀ ਤੇ ਮਿਲ ਕੇ ਹਮਲਾ ਕੀਤਾ ਜਾਵੇ, ਇਕੱਠੇ ਹਮਲਾ ਕੀਤਾ ਜਾਵੇ, ਗੜ੍ਹੀ ਦਾ ਦਰਵਾਜ਼ਾ ਤੋੜਿਆ ਜਾਵੇ। ਭਾਈ ਸੰਗਤ ਸਿੰਘ ਜੀ ਨੂੰ ਵੇਖਦੇ ਨੇ, ਕਿਉਂਕਿ ਭਾਈ ਸੰਗਤ ਸਿੰਘ ਦੀ ਜਿਹੜੀ ਸ਼ਕਲ ਸੀ, ਚਿਹਰਾ ਮੋਹਰਾ ਸੀ, ਕੱਦ ਕਾਠੀ ਸੀ, ਉਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮਿਲਦਾ ਸੀ। ਇਤਿਹਾਸਕਾਰ ਭਾਈ ਸੰਗਤ ਸਿੰਘ ਨੂੰ ਹਮ ਉਮਰ ਕਹਿੰਦੇ ਨੇ, ਕੁਝ ਹੀ ਉਮਰ ਛੋਟੇ ਸਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੋਂ। ਭਾਈ ਸੰਗਤ ਸਿੰਘ, ਇਤਿਹਾਸਕਾਰ ਕਹਿੰਦੇ ਨੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹੀ ਪਟਨੇ ਦੀ ਧਰਤੀ ਤੇ ਰਹੇ, ਉੱਥੇ ਹੀ ਸਾਹਿਬ ਜੀ ਦੇ ਨਾਲ ਖੇਡੇ ਹਨ। ਬਚਪਨ ਤੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨਾਲ ਸੰਗਤਾਂ ਮਾਂ ਪਿਓ ਨੇ ਇਹਦਾ ਨਾਂ ਰੱਖਿਆ ਹੋਇਆ ਸੀ। ਜਦੋਂ ਅੰਮ੍ਰਿਤ ਦੀ ਦਾਤ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਿੰਦੇ ਨੇ, ਉਹਦਾ ਨਾਂ ਫਿਰ ਪੈ ਜਾਂਦਾ ਹੈ ਸੰਗਤੇ ਤੋਂ ਸੰਗਤ ਸਿੰਘ ਜੀ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬਿਲਕੁਲ ਕਹਿੰਦੇ ਨੇ ਮਾਵਾਂ ਪਛਾਣ ਲੈਂਦੇ ਸੀ, ਪਰ ਬਾਹਰ ਨਿਕਲਦੇ ਸਨ, ਆਮ ਬੰਦਾ ਨਹੀਂ ਪਛਾਣ ਪਾਉਂਦਾ ਸੀ ਗੁਰੂ ਗੋਬਿੰਦ ਸਿੰਘ ਤੇ ਭਾਈ ਸੰਗਤ ਕਿਹੜਾ ਹੈ। ਦੋਵਾਂ ਦੀ ਸ਼ਕਲ ਇੰਨੀ ਆਪਸ ਵਿੱਚ ਮਿਲਦੀ ਸੀ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਚਲੇ ਜਾਂਦੇ ਨੇ, ਉਹਨਾਂ ਨੂੰ ਵੇਖ ਕੇ, ਭਾਈ ਸੰਗਤ ਸਿੰਘ ਨੂੰ ਵੇਖ ਕੇ ਕਹਿੰਦੇ, ਨਹੀਂ, ਗੁਰੂ ਗਿਆ ਨਹੀਂ, ਸਾਹਮਣੇ ਹੀ ਬੈਠਿਆ ਹੋਇਆ ਹੈ ਜੀ। ਚਲੋ ਇੱਥੇ ਫਿਰ 9 ਪੋਹ ਦੀ ਸਵੇਰ ਹੁੰਦੀ ਏ, ਸਾਰੇ ਮਿਲ ਕੇ, ਕਿੰਨੇ ਕੁ ਸ਼ਸਤਰ ਸਨ, ਸਾਰੇ ਮੁੱਕ ਜਾਂਦੇ ਨੇ, ਤੀਰ ਵੀ ਮੁੱਕ ਜਾਂਦੇ ਨੇ, ਸਾਰੇ ਮਿਲ ਕੇ ਜਿਹੜੇ ਨੇ ਉਹ ਗੜ੍ਹੀ ਦਾ ਦਰਵਾਜ਼ਾ ਤੋੜਦੇ ਨੇ, ਅੰਦਰ ਆ ਜਾਂਦੇ ਨੇ, ਪ੍ਰਵੇਸ਼ ਕਰਦੇ ਹਨ। ਜਿਹੜੇ ਸਿੰਘ ਅੰਦਰ ਹਨ, ਲੜਦਿਆਂ ਲੜਦਿਆਂ ਉਹ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਭਾਈ ਸੰਗਤ ਸਿੰਘ ਜੀ ਵੀ ਲੜਦੇ ਹਨ, ਬੜੀ ਬਹਾਦਰੀ ਦੇ ਨਾਲ ਲੜਦੇ ਹਨ, ਤਲਵਾਰ ਦੇ ਨਾਲ ਲੜਦੇ ਨੇ, ਤੀਰਾਂ ਦੇ ਨਾਲ ਲੜਦੇ ਹਨ। ਅਖੀਰ ਤੇ ਭਾਈ ਸੰਗਤ ਸਿੰਘ ਜੀ ਵੀ ਲੜਦਿਆਂ ਲੜਦਿਆਂ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਇਤਿਹਾਸਕਾਰਾਂ ਨੇ ਤੇ ਇੱਥੋਂ ਤੱਕ ਲਿਖਿਆ, ਗੁਰੂ ਗੋਬਿੰਦ ਸਿੰਘ ਸਾਹਿਬ ਸਮਝ ਕੇ ਭਾਈ ਸੰਗਤ ਸਿੰਘ ਜੀ ਨੂੰ ਉਹਨਾਂ ਨੇ ਅਪਸ਼ਬਦ ਵੀ ਵਰਤੇ ਹਨ।
ਕਿੰਨੇ ਸ਼ਬਦ ਵਰਤੇ ਹਨ। ਵਰਤਣ ਤੋਂ ਬਾਅਦ ਅਖੀਰ 'ਚ ਉਹਨਾਂ ਨੇ ਪਤਾ ਕੀ ਕੰਮ ਕੀਤਾ? ਅਖੀਰ 'ਚ ਭਾਈ ਸੰਗਤ ਸਿੰਘ ਜੀ ਦਾ ਉਹਨਾਂ ਨੇ ਸਿਰ ਵੱਢਿਆ ਸੀ ਜੀ। ਭਾਈ ਸੰਗਤ ਸਿੰਘ ਜੀ ਦਾ ਸਿਰ ਵੱਢ ਕੇ ਲੈ ਕੇ ਗਏ, ਹਕੂਮਤ ਨੂੰ ਵਿਖਾਉਣੀ ਹੈ। ਖੁਸ਼ੀ ਵੀ ਮਨਾਉਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਅਸੀਂ ਮਾਰ ਦਿੱਤਾ। ਭਾਈ ਸੰਗਤ ਸਿੰਘ ਦਾ ਸਿਰ ਵੱਢ ਕੇ ਲਿਜਾਉਂਦੇ ਨੇ ਤਾਂ ਕਿ ਵਿਖਾਈਏ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਾਰ ਕੇ ਲੈ ਕੇ ਆਏ ਹਾਂ। ਪਰ ਲੈ ਕੇ ਜਾਂਦੇ ਹਨ, ਕੁਝ ਸਮੇਂ ਬਾਅਦ ਹੀ ਇਹ ਖੁਸ਼ੀ ਮਾਤਮ ਦੇ ਵਿੱਚ ਬਦਲ ਜਾਂਦੀ ਹੈ। ਕਿਵੇਂ? ਜਦੋਂ ਪਤਾ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਨਹੀਂ, ਇਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹਮ ਸ਼ਕਲ ਉਹਨਾਂ ਦਾ ਸਿੱਖ ਹੈ। ਆਖੋ ਸਤਨਾਮ। ਕਾਲਾ ਕੋਠੇ 10 ਲੱਖ ਦੀ ਫੌਜ ਹੋਵੇ, ਇੰਨੇ ਬੰਦੇ ਆਪਣੇ ਮਰਵਾ ਲਏ, ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਨਹੀਂ ਫੜ ਪਾਏ। ਫਿਰ ਇਹਨਾਂ ਨੇ ਢਿੰਡੋਰਾ ਜਿਹੜਾ ਸੀ ਫਿਰਵਾ ਦਿੱਤਾ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਹੈ ਇੱਧਰ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਏ ਹਨ ਤੇ ਉਹਨਾਂ ਨੂੰ ਲੱਭਿਆ ਜਾਵੇ। ਇੱਥੇ ਭਾਈ ਸੰਗਤ ਸਿੰਘ ਜੀ ਸ਼ਹੀਦ ਹੁੰਦੇ ਹਨ ਜੀ। 9 ਪੋਹ ਦਾ ਦਿਨ ਇਹ ਖੁਸ਼ੀ ਮਨਾਉਂਦੇ ਹਨ ਸਾਰੇ ਸਾਰੇ ਬਹਿ ਕੇ। ਸ਼ਾਮ ਪੈ ਜਾਂਦੀ ਹੈ ਤੇ ਲੋਥਾਂ ਹੀ ਲੋਥਾਂ ਪਈਆਂ ਨੇ, ਸਾਰੇ ਪਾਸੇ ਲੋਥਾਂ ਹੀ ਲੋਥਾਂ ਪਈਆਂ ਨੇ, ਸਰੀਰ ਹੀ ਸਰੀਰ ਧਰਤੀ ਤੇ ਪਏ ਹੋਏ ਹਨ। ਰਾਤ ਪੈ ਜਾਂਦੀ ਹੈ, ਪੋਹ ਦੀਆਂ ਰਾਤਾਂ ਨੇ। ਇੱਥੇ ਇੱਕ ਬੀਬੀ ਦਾ ਨਾਂ ਇਤਿਹਾਸ ਦੇ ਵਿੱਚ ਆਇਆ, ਜਿਹਦਾ ਨਾਂ ਸ਼ਰਨ ਕੌਰ ਆਇਆ ਹੈ ਜੀ। ਕਿੱਡੀ ਦਲੇਰ ਬੀਬੀ ਹੋਏਗੀ। ਆਪਣੀ ਮਾਂ ਨੂੰ ਕਹਿੰਦੀ ਏ, ਸਾਹਿਬਜ਼ਾਦੇ ਸ਼ਹੀਦ ਹੋ ਗਏ। ਇਤਿਹਾਸਕਾਰ ਕਹਿੰਦੇ ਨੇ ਇਹਦਾ ਪਤੀ ਵੀ ਇਸ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਇਆ, ਜਿਹਦਾ ਨਾਂ ਇਤਿਹਾਸ ਵਿੱਚ ਪ੍ਰੀਤਮ ਸਿੰਘ ਕਰਕੇ ਆਇਆ ਹੈ ਜੀ। ਸ਼ਹੀਦ ਹੋ ਗਿਆ ਤੇ ਕਹਿੰਦੀ ਏ ਮੈਂ ਜਾ ਕੇ ਸਾਰਿਆਂ ਦਾ ਸੰਸਕਾਰ ਕਰਨਾ ਹੈ ਜੀ। ਇਹ ਆਈ ਜੰਗ ਦੇ ਮੈਦਾਨ ਦੇ ਵਿੱਚ, ਰਾਤ ਪੋਹ ਦੀਆਂ ਤਕਰੀਲਾਂ ਰਾਤਾਂ ਨੇ, ਠੰਡੀ ਹਵਾ ਚੱਲਦੀ ਏ। ਇਹ ਰਾਤ ਨੂੰ ਆਈ, ਉਹ ਜਿਹੜੇ ਸਨ ਮੁਗਲ ਫੌਜਾਂ ਸਨ ਆਪਣੇ ਆਪਣੇ ਟੈਂਟ ਦੇ ਵਿੱਚ ਕਹਿ ਲਈਏ ਸਾਰੇ ਸਾਰੇ ਅੰਦਰ ਬੈਠੇ ਸਨ, ਠੰਡ ਦਾ ਮੌਸਮ ਹੈ। ਇੰਜ ਕਹਿ ਲਈਏ ਜੀਤ ਦੀ ਖੁਸ਼ੀ ਚ ਹੋ ਸਕਦਾ ਉਹਨਾਂ ਨੇ ਸ਼ਰਾਬ ਆਦਿ, ਨਸ਼ਾ ਆਦਿ ਕੋਈ ਵਰਤਿਆ ਹੋਵੇ ਸਾਰਿਆਂ ਨੇ। ਕਹਿੰਦੇ ਨੇ ਉਸ ਵੇਲੇ ਇਹ ਬੀਬੀ ਆਉਂਦੀ ਏ, ਇਹਨੇ ਹੱਥ ਦੇ ਉੱਪਰ ਦੀਆ ਰੱਖਿਆ ਹੋਇਆ ਏ, ਦੀਵਾ ਜਗਾਉਂਦੀ ਆ ਕੇ ਆਪਣੇ ਹੱਥ ਦੇ ਉੱਪਰ ਦੀਵਾ ਰੱਖ ਕੇ ਜੰਗ ਦੇ ਮੈਦਾਨ ਦੇ ਵਿੱਚ ਸਿੰਘਾਂ ਦੇ ਸਰੀਰਾਂ ਨੂੰ ਲੱਭਦੀ ਪਈ ਹੈ। ਆਖੋ ਸਤਨਾਮ। ਕਿੱਡੀ ਦਲੇਰੀ ਹੋਏਗੀ ਬੀਬੀ ਦੀ। ਇੱਕ ਆਜੜੀ ਦਾ ਵਾੜਾ ਨਾਲ ਹੀ ਕਿਹਾ ਜਾਂਦਾ, ਉੱਥੇ ਸੁੱਕਾ ਬਾਲਣ ਪਿਆ ਹੋਇਆ ਸੀ, ਕਿਉਂਕਿ ਜਦੋਂ ਜੰਗ ਹੋਇਆ ਜਿੰਨੇ ਵੀ ਘਰ ਸਨ ਲਾਗੇ ਜਾਂ ਜੋ ਵੀ ਸਨ ਉਹ ਛੱਡ ਕੇ ਚਲੇ ਗਏ ਸਨ।
ਉੱਥੇ ਜੰਗ ਹੋਇਆ ਤੇ ਉੱਥੇ ਆਜੜੀ ਦਾ ਜਿਹੜਾ ਵਾੜਾ ਸੀ ਉਹ ਉਜੜਿਆ ਸੀ। ਉੱਥੇ ਜਿਹੜੀਆਂ ਸੁੱਕੀਆਂ ਲੱਕੜਾਂ ਕਹਿ ਲਈਏ, ਸੁੱਕਾ ਬਾਲਣ ਪਿਆ ਹੋਇਆ ਸੀ। ਇਹ ਪਤਾ ਹੈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਿਆਰਿਆਂ ਨੂੰ, ਉਹਨਾਂ ਸਿੰਘਾਂ ਨੂੰ ਸ਼ਹੀਦ ਹੋਇਆਂ ਨੂੰ ਰਾਤ ਨੂੰ ਲੱਭਦੀ ਏ, ਦੀਵਾ ਹੱਥ ਦੇ ਵਿੱਚ ਲਿਆ ਹੋਇਆ ਏ। ਤੇ ਪਤਾ ਕੀ ਪਛਾਣ ਕਰਦੀ ਹੈ? ਜਿਹਦੇ ਹੱਥ ਵਿੱਚ ਕੜਾ ਹੈ, ਸਾਬਤ ਸੂਰਤ ਹੈ, ਕਛੇਰਾ ਹੈ, ਜਿਹਦੇ ਸਿਰ ਤੇ ਜੂੜਾ ਹੈ, ਇਹ ਲੱਭਦੀ ਏ ਤੇ ਇੱਕ ਇੱਕ ਨੂੰ ਖਿੱਚ ਕੇ ਇੱਕ ਥਾਂ ਇਕੱਠਾ ਕਰਦੀ ਪਈ ਏ, ਜਿੱਥੇ ਵਾੜਾ ਹੈ ਲੱਕੜਾਂ ਦਾ, ਇੱਥੇ ਇਕੱਠਾ ਕਰਦੀ ਪਈ ਏ। ਆਪ ਜੀ ਲਾ ਸਕੋ ਕਿੰਨੀ ਦਲੇਰੀ ਹੋਵੇਗੀ ਉਹਦੇ ਅੰਦਰ। ਆਪ ਜੀ ਨੂੰ ਪਤਾ ਹੈ ਜਦੋਂ ਬੰਦਾ ਮਰ ਜਾਂਦਾ ਹੈ, ਇੱਕ ਤੇ ਉਦਾਂ ਹੀ ਉਹਦਾ ਭਾਰ ਵੱਧ ਜਾਂਦਾ ਹੈ, ਇਕੱਲੇ ਬੰਦੇ ਤੋਂ ਨਹੀਂ ਚੁੱਕਦਾ, ਚਾਰ ਚਾਰ ਬੰਦੇ ਚੁੱਕ ਕੇ ਲੈ ਕੇ ਜਾਂਦੇ ਨੇ। ਧੰਨ ਹੈ Bibi Sharan Kaur, ਗੁਰੂ ਕਲਗੀਧਰ ਦੀ ਧੀ, ਜਿਹੜੀ ਆਪ ਇੰਨੀ ਰਾਤ ਨੂੰ, ਕਕਰੀਲੀ ਰਾਤ ਨੂੰ ਆਪਣੇ ਵੀਰਾਂ ਦੇ ਸ਼ਵਾਂ ਨੂੰ ਜਿਹੜਾ ਹੈ ਖਿੱਚ ਖਿੱਚ ਕੇ ਇੱਕ ਥਾਂ ਸੰਸਕਾਰ ਕਰਨ ਵਾਸਤੇ ਇਕੱਠਾ ਕਰਦੀ ਪਈ ਹੈ। ਧੰਨ ਹੈ Bibi Sharan Kaur. ਇਤਿਹਾਸਕਾਰ ਕਹਿੰਦੇ ਨੇ ਬੀਬੀ ਨੇ ਇਹ ਜਿਹੜੇ ਨੇ ਸਰੀਰ ਲੱਭਣੇ ਆਰੰਭ ਕੀਤੇ, ਤਕਰੀਬਨ 30 ਬੱਤੀਆਂ ਦੀ ਇਤਿਹਾਸਕਾਰ ਜ਼ਿਕਰ ਕਰਦੇ ਨੇ, 30 32 ਦੇ ਕਰੀਬ ਇੰਨੇ ਕੱਲੀ ਰਾਤ ਨੂੰ ਨਾਲ ਦੁਸ਼ਮਣ ਨੂੰ ਭੁਲੇਖਾ ਵੀ ਪਿਆ, ਉਹ ਦੀਵਾ ਵੀ ਜਗਦਾ। ਇੱਕ ਦੋ ਨੇ ਵੇਖਿਆ, ਵੇਖਿਆ, ਇਹ ਵੇਖਦੇ ਨੇ ਰਾਤ ਨੂੰ ਕਕਰੀਲੀ ਰਾਤ ਹੈ, ਸ਼ੂੰ ਸ਼ੂੰ ਹਵਾ ਕਰਦੀ ਹੈ, ਬਿਲਕੁਲ ਹਨੇਰਾ ਹੈ। ਇਹ ਦੀਵਾ ਕੌਣ ਇੱਧਰ ਉੱਧਰ ਲੈ ਕੇ ਤੁਰਿਆ ਫਿਰਦਾ ਏ? ਮਨ 'ਚ ਡਰ ਵੀ ਹੈ, ਲੋਥਾਂ ਪਈਆਂ ਨੇ, ਹੋ ਸਕਦਾ ਕੋਈ ਹਵਾ ਨਾ ਹੋਵੇ, ਕੋਈ ਚੁੜੈਲ ਆਦਿਕ ਨਾ ਹੋਵੇ। ਅੰਦਰ ਡਰਦੇ ਵੀ ਪਏ ਹਨ, ਕੋਲ ਨਹੀਂ ਜਾਂਦੇ। ਇਹਨੇ ਸਾਰਿਆਂ ਦੇ ਇਹਨਾਂ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਨੂੰ ਵੀ ਇਹਨਾਂ ਨੇ ਚੁੱਕ ਕੇ ਬੀਬੀ ਜੀ ਹੁਣਾਂ ਨੇ, Bibi Sharan Kaur ਨੇ ਵੇਖਿਆ ਬਾਬਾ ਅਜੀਤ ਸਿੰਘ ਦੇ ਲਾਗੇ ਪਤਾ ਨਹੀਂ ਕਿੰਨੀਆਂ ਹੀ ਲੋਥਾਂ ਪਈਆਂ ਨੇ। ਬਾਬਾ ਜੀ ਦਾ ਸਰੀਰ ਉਹਨਾਂ ਦੇ ਥੱਲੇ ਦੱਬਿਆ ਹੋਇਆ, ਇੱਕ ਇੱਕ ਨੂੰ ਹਟਾ ਕੇ ਬੜੇ ਪਿਆਰ ਨਾਲ ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਸਰੀਰ ਹੈ ਉਹ ਵੀ ਚੁੱਕ ਕੇ ਉੱਥੇ ਲੈ ਕੇ ਗਏ ਜਿੱਥੇ ਇਹ ਸੰਸਕਾਰ ਕਰਨਾ ਹੈ, ਸਾਰਿਆਂ ਦੇ ਸਰੀਰ ਇਕੱਠੇ ਕੀਤੇ ਹੋਏ। ਉਹਨੂੰ ਲਿਜਾਣ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਦਾ ਜਿਹੜਾ ਸੀ ਉਹ ਵੀ ਸਰੀਰ ਲੱਭਿਆ, ਲੱਭ ਕੇ ਉਹ ਵੀ ਲੈ ਕੇ ਗਈ। ਤਕਰੀਬਨ 30-32 ਦੇ ਕਰੀਬ ਇਹਨੇ ਸਰੀਰ ਇਕੱਠੇ ਕਰ ਲਏ। ਇਤਿਹਾਸਕਾਰ ਕਹਿੰਦਾ ਇੱਕ ਸਰੀਰ ਹੋਰ ਲੱਭਦੀ ਪਈ ਏ ਜੀ, ਇਹ ਇੱਕ ਸਰੀਰ ਹੋਰ ਲੱਭਦੀ ਪਈ ਏ। ਕਹਿੰਦੇ ਨੇ ਲੱਭਦਿਆਂ ਲੱਭਦਿਆਂ ਕਦੇ ਇੱਧਰ ਜਾਂਦੀ ਏ ਦੀਵਾ ਲੈ ਕੇ, ਕਦੇ ਇੱਧਰ ਜਾਂਦੀ ਏ, ਕਦੇ ਇੱਧਰ ਜਾਂਦੀ ਏ, ਉਹ ਦੂਰ ਜਾ ਕੇ ਕਿਤੇ ਇਹਨੂੰ ਇੱਕ ਸਰੀਰ ਨਜ਼ਰ ਆਇਆ। ਉਹ ਪਤਾ ਕਿਹਦਾ ਸਰੀਰ ਲੱਭਦੀ ਪਈ ਸੀ? ਉਹ ਆਪਣੇ ਪਤੀ ਪ੍ਰੀਤਮ ਸਿੰਘ ਦਾ ਸਰੀਰ ਲੱਭਦੀ ਪਈ ਸੀ ਜੀ।
ਦੂਰ ਨਜ਼ਰ ਆਇਆ ਤੇ ਪ੍ਰੀਤਮ ਸਿੰਘ ਦੇ ਲਾਗੇ ਵੀ ਬੜੀਆਂ ਲੋਥਾਂ ਪਈਆਂ ਨੇ, ਬੜੇ ਦੁਸ਼ਮਣ ਦੇ ਸਰੀਰ ਪਏ ਹੋਏ ਨੇ। ਉਹਨਾਂ ਵਿੱਚੋਂ ਆਪਣੇ ਪਤੀ ਨੂੰ ਇਹਨੇ ਵੇਖਿਆ। ਵੇਖਣ ਤੋਂ ਬਾਅਦ ਉੱਥੇ ਹੱਥ ਜੁੜ ਗਏ, ਦੀਵਾ ਰੱਖ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਹਿੰਦੀ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਤੇਰਾ ਸ਼ੁਕਰ ਹੈ, ਅੱਜ ਮੇਰਾ ਪਤੀ ਵੀ ਤੇਰੇ ਲੇਖੇ ਲੱਗ ਗਿਆ। ਆਖੋ ਸਤਨਾਮ। ਮੇਰਾ ਪਤੀ ਵੀ ਤੇਰੇ ਲੇਖੇ ਲੱਗ ਗਿਆ। ਕਹਿੰਦੇ ਨੇ ਉੱਥੋਂ ਆਪਣੇ ਪਤੀ ਨੂੰ ਵੀ ਚੁੱਕ ਕੇ, ਪ੍ਰੀਤਮ ਸਿੰਘ ਜੀ ਦੀ ਲਾਸ਼ ਵੀ ਚੁੱਕ ਕੇ ਉੱਥੇ ਲੈ ਕੇ ਆਉਂਦੀ ਏ। ਲਿਆਉਣ ਤੋਂ ਬਾਅਦ ਕਹਿੰਦੇ ਨੇ ਇਸ ਨੇ ਜੋ ਵੀ ਹੈ ਅਰਦਾਸ ਸਾਹਿਬਾਂ ਦੇ ਚਰਨਾਂ ਕਮਲਾਂ ਵਿੱਚ ਕਰਕੇ Bibi Sharan Kaur ਨੇ ਉਹਨਾਂ ਸਰੀਰਾਂ ਦਾ ਲੱਕੜ ਪਾ ਕੇ ਜਿਹੜਾ ਹੈ ਸੰਸਕਾਰ ਇਹਨੇ ਆਰੰਭ ਕਰ ਦਿੱਤਾ ਜੀ। ਜਦੋਂ ਅੱਗ ਲਾਈ ਤੇ ਭਾਂਬੜ ਮਚਣੇ, ਸੁੱਕਾ ਬਾਲਣ ਸੀ, ਛੇਤੀ ਅੱਗ ਫੜੀ। ਜਦੋਂ ਭਾਂਬੜ ਮਚੀ, ਅੱਗ ਨਿਕਲੀ, ਲਾਟਾਂ ਨਿਕਲੀਆਂ, ਦੁਸ਼ਮਣ ਦੇ ਖੇਮੇ 'ਚ ਇੱਕਦਮ ਤੋਂ ਸ਼ੋਰ ਮਚ ਗਿਆ। ਉਹ ਕਹਿੰਦੇ ਨੇ ਲਾਟਾਂ ਕਿੱਥੋਂ ਨਿਕਲ ਰਹੀਆਂ ਹਨ? ਚਲੋ ਦੀਏ ਦੇ ਤਾਂ ਭੁਲੇਖਾ ਬੰਦੇ ਨੂੰ ਪੈ ਸਕਦਾ, ਪਰ ਲਾਟਾਂ ਨਿਕਲਦੀਆਂ ਪਈਆਂ ਹਨ। ਹੁਣ ਇਹ ਆਪਣੇ ਜਿੱਥੇ ਵੀ ਬੈਠੇ ਸਨ ਉੱਥੋਂ ਫਿਰ ਇਹ ਉੱਥੇ ਜਾਂਦੇ ਨੇ ਜਿੱਥੇ ਬੀਬੀ ਸੰਸਕਾਰ ਕਰਦੀ ਪਈ ਹੈ ਸਾਰਿਆਂ ਦਾ। ਕੋਲ ਜਾ ਕੇ, ਕੋਲ ਨਹੀਂ ਜਾਂਦੇ, ਦੂਰੋਂ ਹੀ ਆਵਾਜ਼ ਮਾਰਦੇ ਨੇ, ਕੌਣ ਹੈ? ਬੀਬੀ ਨੇ ਵੱਡੀ ਜਿਹੀ ਡਾਂਗ ਫੜੀ ਹੋਈ ਹੈ ਜੀ, ਉਹਦੇ ਨਾਲ ਜਿਹੜਾ ਹੈ ਲੱਕੜ ਹਿਲਾਉਂਦੀ ਪਈ ਹੈ, ਡਾਂਗ ਫੜੀ ਹੋਈ ਹੈ, ਦੂਰੋਂ ਹੀ ਆਵਾਜ਼ ਮਾਰਦੇ ਨੇ, ਕਹਿੰਦੇ ਕੌਣ ਹੈ? ਅੱਗੋਂ ਬੀਬੀ ਵੇਖਦੀ ਨਹੀਂ, ਬਸ ਮੁਖ ਤੋਂ ਕਹਿੰਦੀ ਏ, ਸ਼ਹੀਦ ਪ੍ਰੀਤਮ ਸਿੰਘ ਦੀ ਘਰਵਾਲੀ ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਹਾਂ। ਆਖੋ ਸਤਨਾਮ। ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ। ਜਦੋਂ ਇੰਨੀ ਗੱਲ ਕਹੀ, ਕੀ ਕਰਦੀ ਪਈ ਏ ਇੱਥੇ? ਕਹਿੰਦੇ ਨੇ ਮੈਂ ਆਪਣੇ ਵੀਰਾਂ ਦਾ ਤੇ ਮੇਰਾ ਪਤੀ ਵੀ ਸ਼ਹੀਦ ਹੋਇਆ, ਉਹਦਾ ਸਾਰਿਆਂ ਦਾ ਸੰਸਕਾਰ ਕਰਦੀ ਪਈ ਹਾਂ। ਉਹ ਸਮਝ ਗਏ ਇਹ ਕੋਈ ਆਮ ਬੀਬੀ ਹੈ, ਕੋਈ ਹੋਰ ਨਹੀਂ। ਉਹ ਕੋਲ ਗਏ ਬੀਬੀ ਨੂੰ, ਉਸ ਨੂੰ Bibi Sharan Kaur ਨੂੰ ਕਹਿੰਦੇ ਜਿਹੜੇ ਦੋ ਸਨ ਸਿਪਾਹੀ ਕਹਿ ਲਈਏ ਉਹਨਾਂ ਦੇ, ਉਹਨਾਂ ਨੇ Bibi Sharan Kaur ਨੂੰ ਦੋ ਨਾਲ ਜਾ ਕੇ ਫੜ ਲਿਆ ਜੀ। ਤੇ ਪਤਾ Bibi Sharan Kaur ਨੂੰ ਕਹਿੰਦੇ, ਇੰਨੀ ਕਾਲੀ ਕੋਲੀ ਰਾਤ ਹੈ, ਲੋਥਾਂ ਹੀ ਲੋਥਾਂ ਪਈਆਂ, ਸਰੀਰ ਪਏ ਨੇ ਮ੍ਰਿਤਕ, ਤੈਨੂੰ ਡਰ ਨਹੀਂ ਲੱਗਦਾ ਇੰਨੇ ਸਰੀਰ ਵੇਖ ਕੇ? ਇੰਨੇ ਸਰੀਰ ਪਏ ਹੋਣ ਬੰਦਾ ਉਂਝ ਹੀ ਡਰ ਜਾਂਦਾ ਹੈ ਜੀ, ਉਂਝ ਹੀ ਡਰ ਜਾਂਦਾ। ਤੁਸੀਂ ਵੇਖਿਆ ਹੋਣਾ ਮਾਤਾਵਾਂ ਭੈਣਾਂ ਸੁਨਸਾਨ ਘਾਟ ਦੇ ਵਿੱਚ ਜਾਂਦੀਆਂ ਨੇ, ਜਾਂਦੀਆਂ ਵੀ ਡਰਦੀਆਂ ਨੇ ਕਈ, ਤੇ ਚਲੇ ਵੀ ਗਈਆਂ, ਆਉਣ ਤੋਂ ਪਹਿਲਾਂ ਇੰਨਾ ਡਰ ਹੁੰਦਾ ਘਰ 'ਚ ਨਹੀਂ ਵੜਦੀਆਂ, ਪਹਿਲਾਂ ਬਾਥਰੂਮ 'ਚ ਵੜਦੀਆਂ ਨੇ ਜਾ ਕੇ, ਕਿਤੇ ਕੁਛ ਹੋ ਨਾ ਜਾਵੇ, ਚੰਗੀ ਤਰ੍ਹਾਂ ਨਹਾ ਲਈਏ। ਇੰਨਾ ਡਰ ਹੁੰਦਾ ਹੈ ਬੰਦੇ ਦੇ ਅੰਦਰ।
ਨਹਾ ਲਈਏ ਚੰਗੀ ਤਰ੍ਹਾਂ। ਪਰ ਉਹ ਵੇਖੋ ਬੀਬੀ ਜਿਹੜੀ ਇਹ ਸੰਸਕਾਰ ਕਰਦੀ ਪਈ ਏ, ਪੁੱਛਿਆ, ਤੈਨੂੰ ਡਰ ਨਹੀਂ ਲੱਗਦਾ? ਕਾਲੀ ਬੋਲੀ ਰਾਤ ਹੈ, ਸੁੰਨਸਾਨ ਹੈ, ਹਵਾ ਸ਼ੋਂ ਸ਼ੋਂ ਕਰਦੀ ਏ, ਇੰਨੀ ਠੰਡ ਕੜਾਕੇ, ਤੈਨੂੰ ਡਰ ਨਹੀਂ ਲੱਗਦਾ? ਅੱਗੋਂ ਬੀਬੀ ਕਹਿੰਦੀ ਏ, ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਹੋਵੇ ਉਹਨੂੰ ਕਦੇ ਡਰ ਨਹੀਂ ਲੱਗਦਾ। ਉਹਨੂੰ ਡਰ ਨਹੀਂ ਲੱਗਦਾ ਜਿਹਦੇ ਨਾਲ ਕਲਗੀ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋਣ। ਕਹਿੰਦੇ ਨੇ ਉਸ ਵੇਲੇ ਇਹਨਾਂ ਨੇ ਫੜ ਕੇ ਉਸ ਬੀਬੀ ਨੂੰ ਵੀ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਦਿੱਤਾ ਜੀ। Bibi Sharan Kaur ਨੂੰ, ਜਿਹੜੀ ਸੰਸਕਾਰ ਸਾਹਿਬਜ਼ਾਦਿਆਂ ਦਾ ਤੇ ਪਿਆਰਿਆਂ ਦਾ ਕਰਦੀ ਪਈ ਸੀ, 30-32 ਸਰੀਰ ਲੱਭ ਕੇ ਇਹਨਾਂ ਨੇ ਬਲਦੀ ਹੋਈ ਚਿਖਾ ਦੇ ਵਿੱਚ ਉਸ ਬੀਬੀ ਨੂੰ ਵੀ ਸੁੱਟ ਦਿੱਤਾ। ਸਾਹਿਬਜ਼ਾਦਿਆਂ ਦੇ ਨਾਲ ਉਹ ਬੀਬੀ ਵੀ ਉਸੇ ਦੇ ਵਿੱਚ ਹੀ ਸੜ ਗਈ ਜੀ। ਉੱਥੇ ਹੀ ਬੀਬੀ ਜਿਹੜੀ ਸੀ ਉਹਦਾ ਵੀ ਸੰਸਕਾਰ ਸਾਹਿਬਜ਼ਾਦਿਆਂ ਦੇ ਨਾਲ ਹੀ ਹੋ ਗਿਆ। ਇਤਿਹਾਸਕਾਰ ਕਹਿੰਦਾ ਹੈ ਇਹ ਪੂਰਾ ਸੰਸਕਾਰ ਨਹੀਂ ਹੋਇਆ ਸੀ, ਕੁਛ ਰਹਿ ਗਿਆ ਸੀ। ਫਿਰ ਭਾਈ ਤਿਰਲੋਕਾ ਰਾਮਾ ਦੀ ਗੱਲ ਕਰਦੇ ਨੇ, ਕਈਆਂ ਨੇ ਭੇਖ ਬਦਲ ਕੇ ਕਿਹਾ ਉਹ ਆਏ ਕਮਲੇ ਬਣ ਕੇ ਆਏ। ਉਹਨਾਂ ਨੇ ਆ ਕੇ ਫਿਰ ਇਹਨਾਂ ਸਾਹਿਬਜ਼ਾਦਿਆਂ ਦਾ ਜਿਹੜਾ ਸੀ ਸਾਰਾ ਸਾਰਾ ਸੰਸਕਾਰ ਜਿਹੜਾ ਸੀ ਫਿਰ ਉਹ ਆਪਣੇ ਹੱਥੀਂ ਕੀਤਾ ਸੀ। ਐਸੀ ਮਹਾਨ ਬੀਬੀ ਦੇ ਚਰਨਾਂ ਕਮਲਾਂ ਵਿੱਚ ਬਾਰੰਬਾਰ ਨਮਸਕਾਰ, ਕੋਟਾਨ ਕੋਟ ਨਮਸਕਾਰ ਭਾਈ ਸੰਗਤ ਸਿੰਘ ਜੀ ਤੇ Bibi Sharan Kaur ਦੇ। ਭਾਈ ਸੰਗਤ ਸਿੰਘ ਜੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਜਗ੍ਹਾ ਬਹਿੰਦੇ ਨੇ। ਉਹ 9 ਪੋਹ ਨੂੰ ਸ਼ਹਾਦਤ ਦਾ ਜਾਮ ਪੀਂਦੇ ਹਨ। ਫਿਰ 10 ਪੋਹ ਨੂੰ ਜਦੋਂ ਇਹ ਬੀਬੀ ਸੰਸਕਾਰ ਕਰਦੀ ਹੈ ਸਾਰੇ ਲੋਕਾਂ ਦਾ, ਸਰੀਰਾਂ ਦਾ, ਇਹ ਬੀਬੀ ਵੀ ਜਿਹੜੀ ਹੈ Bibi Sharan Kaur ਵੀ ਸਾਹਿਬਜ਼ਾਦਿਆਂ ਦੇ ਨਾਲ ਇੰਜ ਕਹਿ ਲਈਏ ਇਹ ਵੀ ਸ਼ਹਾਦਤ ਦਾ ਜਾਮ।